ਪੰਚਾਇਤੀ ਚੋਣਾਂ ਨੂੰ ਲੈ ਕੇ ਭਰੇ ਹੋਏ ਫਾਰਮਾਂ ਦੀ ਲਿਸਟ ਚੈੱਕ ਕਰਨ ਗਏ ਉਮੀਦਵਾਰਾਂ ਤੇ ਹੋਇਆ ਹਮਲਾ। ਹਲਕਾ ਨਾਭਾ ਦੇ ਵਿਧਾਇਕ ਤੇ ਧੱਕੇ ਮੁੱਕੀ ਦੇ ਲਗਾਏ ਇਲਜ਼ਾਮ। ਹਮਲੇ ਵਿੱਚ ਹੋਏ ਜ਼ਖਮੀਆਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਲਿਆਂਦਾ ਗਿਆ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ Kulwinder Singh Sukhewal, chairman S C department Patiala rural ਤੋਂ ਜੀ।
ਤੁਸੀਂ ਰਜਿੰਦਰਾ ਹਸਪੀਟਲ ਪਹੁੰਚੇ ਹੋ, ਕੀ ਕਰਨਾ ਜੀ?
ਅ, ਸਾਡੇ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ। ਰਾਤ ਤਕਰੀਬਨ ਇੱਕ ਵਜੇ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਸਾਡੇ ਜਿਹੜੇ ਬੰਦੇ ਨੇ, ਕਾਫੀ ਸਾਰੇ ਪਿੰਡਾਂ ਦੇ ਲੋਕ ਜਿਹੜੇ ਉੱਥੇ ਜਿਨ੍ਹਾਂ ਦੇ ਆਬਜੈਕਸ਼ਨ ਲੱਗੇ ਸੀਗੇ, ਉਹ ਆਪਦੇ ਆਬਜੈਕਸ਼ਨ ਦੇਖਣ ਆਏ ਸੀ ਵੀ ਸਾਡੇ ਕਾਗਜ਼ ਕਿਤੇ ਰਿਜੈਕਟ ਤਾਂ ਨਹੀਂ ਹੋਏ। ਇੱਕ ਵਜੇ ਲਿਸਟ ਲੱਗਣੀ ਸੀਗੀ, ਲੇਕਿਨ ਜਦੋਂ ਉੱਥੇ ਇਹ ਜ- ਬੰਦੇ ਪਹੁੰਚੇ, ਆਪਣਾ ਇਹ ਕਾਗਜ਼ ਪੱਤਰਾਂ ਦੀ ਛਾਣਬੀਣ ਕਰਨ ਲੱਗੇ ਤਾਂ ਇਹਨਾਂ ਦੇ ਕਾਗਜ਼ ਸਹੀ ਪਾਏ ਗਏ। ਉਸ ਤੋਂ ਬਾਅਦ 'ਚ ਕੀ ਹੋਇਆ, ਦੇਵ ਮਾਨ ਉੱਥੇ ਚਾਲੀ ਪੰਜਾਹ ਬੰਦੇ ਲੈ ਕੇ ਆਇਆ ਤਾਂ ਅ- ਬਗੈਰ ਮਤਲਬ ਤੋਂ, ਬਗੈਰ ਕਿਸੇ ਗੱਲ ਤੋਂ ਇਹਨਾਂ ਦੇ ਉੱਤੇ ਅਟੈਕ ਕਰ ਦਿੱਤਾ। ਇਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਆਹ ਤਿੰਨ ਜਿਹੜੇ ਬੰਦੇ ਨੇ ਸਾਡੇ ਜ਼ਖਮੀ ਕਰ ਦਿੱਤੇ। ਇਸੇ ਤਰ੍ਹਾਂ ਮਤਲਬ ਕਿ ਨਾਭੇ ਦੇ ਵਿੱਚ ਖਾਸ ਕਰਕੇ ਐਮਐਲਏ ਦੇਵ ਮਾਨ ਨੇ ਬੜਾ ਗੁੰਡੇਗਰਦੀ ਜਿਹੜੀ ਫੈਲਾਈ ਹੋਈ ਆ। ਉੱਥੇ ਧਰਮਿੰਦਰ ਸਿੰਘ ਸੁੱਖੇਵਾਲ ਆ, ਜਿਹੜਾ ਚ- ਸਾਬਕਾ ਸਰਪੰਚ ਚੰਨਪ੍ਰੀਤ ਦੇ ਘਰ ਵਾਲਾ, ਉਹਨੇ ਵੀ ਮਤਲਬ ਕਿ ਮੇਰੇ ਘਰ ਦੇ ਉੱਤੇ ਵੀ ਹਮਲਾ ਕੀਤਾ। ਰਾਤ ਸਾਡੇ ਵੀ ਕਾਗਜ਼ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਮੈਂ ਇੱਕ ਗੱਲ ਜਿਹੜੇ ਸਿਵਲ ਪ੍ਰਸ਼ਾਸਨ ਆ ਨਾਭੇ ਦਾ, ਜਿਵੇਂ ਬੀਡੀਓਪੀ ਸਾਹਿਬ ਨੇ, ਆਰਓ ਸਾਹਿਬ ਨੇ, ਉਹਨਾਂ ਦੀ ਇੱਕ ਗੱਲ ਨੂੰ ਮੈਂ ਸਲੂਟ ਕਰਦਾ, ਕਿਉਂਕਿ ਉਹਨਾਂ ਨੇ ਬਹੁਤ ਹੀ ਪ੍ਰੈਸ਼ਰ ਦੇ ਹੇਠਾਂ ਮਤਲਬ ਕਿ ਅ, ਫਿਰ ਵੀ ਮਤਲਬ ਨਿਡਰਤਾ ਦੇ ਨਾਲ ਉਹਨਾਂ ਨੇ ਕਾਫੀ ਹੱਦ ਤੱਕ ਕੰਮ ਠੀਕ ਕੀਤਾ। ਕਈਆਂ ਦੇ ਇਹ ਕਾਗਜ਼ ਲੈ ਕੇ ਭੱਜ ਗਏ, ਕਈਆਂ ਨੇ ਖੋਖ ਦੇ ਬੰਦਿਆਂ ਨੇ ਪਟੀਸ਼ਨ ਪਾਈ ਆ। ਇਸੇ ਤਰ੍ਹਾਂ ਆਪਣੇ ਅਚਲ ਦੇ ਕਾਗਜ਼ ਲੈ ਕੇ ਭੱਜ ਗਏ, ਪਾੜ ਦਿੱਤੇ। ਇਸੇ ਤਰ੍ਹਾਂ ਮਤਲਬ ਕਿ ਬੜਾ ਪ- ਪੰਚਾਇਤੀ ਚੋਣਾਂ ਨੂੰ ਇੱਕ ਖੂਨੀ ਦਾ ਖੂਨੀ ਅਖਾੜਾ ਬਣਾ ਕੇ ਇਹਨਾਂ ਨੇ ਰੱਖਤਾ ਆਮ ਆਦਮੀ ਪਾਰਟੀ ਵਾਲਿਆਂ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਦੇ ਅਸਲੇ ਜ਼ਰੂਰ ਜਮ੍ਹਾਂ ਕਰਾਏ ਜਾਣ। ਇੱਕ ਨਵੀਂ ਗੱਲ ਹੋਰ ਸੱਤਰ ਸਾਲਾਂ 'ਚ ਤੁਹਾਨੂੰ ਦੇਖਣ ਨੂੰ ਮਿਲੀ, ਸੱਤ ਦਿਨ ਹੋ ਗਏ ਐਸਐਸਪੀ ਸਾਹਿਬ ਦਾ ਜਿਹੜਾ ਕੰਪਲੇਂਟਾਂ ਵਾਲਾ ਪੋਰਟਲ ਆ ਉਹੀ ਬੰਦ ਆ, ਕਿਉਂਕਿ ਮੇਰੀ ਕੰਪਲੇਂਟ ਦੋ ਅਕਤੂਬਰ ਨੂੰ ਡਾਕਟਰ ਧਰਮਵੀਰ ਗਾਂਧੀ ਅਤੇ ਅਸੀਂ ਕਾਂਗਰਸ ਦਾ ਵਫਦ ਮਿਲਣ ਗਏ ਤੇ ਡੀਸੀ ਦਫ਼ਤਰ ਦੇ ਵਿੱਚ, ਉਹ ਡੀਸੀ ਦਫ਼ਤਰ ਮਿਲੀ ਨਹੀਂ, ਅਸੀਂ ਐਸਐਸਪੀ ਦਫ਼ਤਰ, ਅੱਜ ਤੱਕ ਉਹ ਚਿੱਠੀ ਦਾ ਨੰਬਰ ਨਹੀਂ ਲੱਗਿਆ। ਜਦੋਂ ਅਸੀਂ ਦੋ ਗੇੜੇ ਲਾ ਕੇ ਪਤਾ ਕੀਤਾ ਉੱਥੇ ਰੀਡਰ ਸਾਹਿਬ ਤੋਂ, ਉਹ ਕਹਿੰਦੇ ਜੀ ਸੱਤ ਦਿਨ ਹੋ ਗਏ ਪੋਰਟਲ ਹੀ ਨਹੀਂ ਚੱਲ ਰਿਹਾ। ਦੇਖੋ, ਚੋਣਾਂ ਦਾ ਦੌਰ ਹੋਵੇ, ਬੜੀ ਟਿਪੀਕਲ ਸਥਿਤੀ ਹੋਵੇ, ਹਰੇਕ ਪਿੰਡ ਖੂਨੀ ਝੜਪ ਹੁੰਦੀ ਹੋਵੇ ਔਰ ਗੋਲੀਆਂ ਚੱਲਦੀਆਂ ਹੋਣ, ਔਰ ਉਸ ਸਮੇਂ ਦੇ ਵਿੱਚ ਐਸਐਸਪੀ ਦਾ ਪੋਰਟਲ ਬੰਦ ਕਰਨਾ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਹੈਗਾ ਸਵਾਲੀਆ ਚਿੰਨ੍ਹ ਨਿਸ਼ਾਨ ਲਾ ਰਿਹਾ।
ਕਿੰਨੇ ਜ਼ਖਮੀ ਹੋਏ ਜੀ?
ਜ਼ਖਮੀ ਸਾਡੇ ਤਿੰਨ ਬੰਦੇ ਹੋਏ ਨੇ ਜੀ, ਦੋ ਸਾਡੀਆਂ ਗੱਡੀਆਂ ਭੰਨਤੀਆਂ। ਇੱਕ ਹੋਰ ਵੀ ਗੱਲ ਹੈਗੀ ਆ ਕਿ ਜਿਹੜੇ ਉੱਥੇ ਕਲਸਟਰ ਦੇ ਵਿੱਚ ਮੁਲਾਜ਼ਮ ਤਾਇਨਾਤ ਸੀਗੇ, ਉਹਨਾਂ ਦੇ ਵੀ ਥੱਪੜ ਮੁੱਕੀ ਮਾਰ ਕੇ ਉਹਨਾਂ ਨੂੰ ਧੱਕੇ ਨਾਲ ਅੰਦਰ ਕਰਕੇ, ਮੁਲਾਜ਼ਮ ਵਿਚਾਰਾ ਬੋਲਦਾ ਨਹੀਂ, ਡਰਦੇ ਨੇ ਕਿਉਂਕਿ ਬ- ਕਿਉਂਕਿ ਨਾਭੇ ਦੇ ਵਿੱਚ ਜਿਹੜਾ ਦੇਵਮਾਨ ਆ, ਉਹ ਬੜਾ ਉਹਨਾਂ ਨੇ ਦਹਿਸ਼ਤ ਪਾਈ ਹੋਈ ਆ, ਉਹਨੂੰ ਕੁੱਟ ਕੇ ਲੈ ਗਏ, ਉਹਨਾਂ ਦੀ ਗੱਡੀ ਵੀ ਭੰਨੀ ਗਈ ਆ। ਮੇਰੀ ਬੇਨਤੀ ਆ ਤੁਹਾਡੇ ਜ਼ਰੀਏ ਜਿਹੜਾ ਕਾਲਜ ਦਾ ਪ੍ਰਸ਼ਾਸਨ ਆ ਕਿ ਉਹ ਆਪਣਾ ਸੀਸੀਟੀਵੀ ਫੁਟੇਜ ਆ, ਕਿਉਂਕਿ ਕੱਲ੍ਹ ਨੂੰ ਕੋਰਟ ਦੇ ਵਿੱਚ ਗੱਲ ਜਾਣੀ ਆ, ਹਾਈ ਕੋਰਟ ਦੇ ਵਿੱਚ ਇਹ ਗੱਲ ਜਾਣੀ ਆ, ਆਪਦੀ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਕਿਰਪਾ ਕਰਕੇ ਸੇਫ ਰੱਖਣ। ਮੈਂ ਕਾਲਜ ਦੇ ਜਿਹੜੇ ਪ੍ਰਸ਼ਾਸਨ ਆ ਉਹਨੂੰ ਵੀ ਇਸ ਗੱਲ ਦੀ ਬੇਨਤੀ ਕਰਦਾ। ਧੰਨਵਾਦ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਆ ਜੀ।
ਕਿੱਥੇ ਰਹਿੰਦੇ ਹੋ?
ਥੂਹੀ ਪਿੰਡ ਆ ਜੀ ਮੇਰਾ। ਹਾਂਜੀ, ਅਸੀਂ ਜਿਹੜੇ ਆਪਣੇ ਤੁਹਾਨੂੰ ਪਤਾ ਹੀ ਆ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਕੱਲ੍ਹ ਕਾਗਜ਼ ਚੱਲ ਰਹੇ ਸੀ ਵੀ ਰੱਦ ਹੋ ਰਹੇ ਨੇ, ਇਹਨਾਂ ਵੱਲੋਂ ਕਿਹਾ ਗਿਆ ਵੀ ਚਾਰ ਬੰਦਿਆਂ 'ਤੇ ਓਬਜੈਕਸ਼ਨ ਲਾਇਆ ਗਿਆ।
ਕੀ ਹੋਇਆ ਜੀ ਤੁਹਾਡੇ ਨਾਲ?
ਉੱਥੇ ਅਸੀਂ ਪਹੁੰਚੇ, ਉੱਥੇ ਇਹਨਾਂ ਨੇ ਚਲੋ ਨਾਭਾ ਸਾਰਿਆਂ ਨਾਲ ਸਹਿਯੋਗ ਨਾਲ ਉਹ ਕਾਗਜ਼ ਵੀ ਸਹੀ ਨਿਕਲੇ, ਸਾਰਾ ਕੁਝ ਸਹੀ ਆਇਆ। ਉਹ ਤੋਂ ਬਾਅਦ ਅਸੀਂ ਨਿਕਲੇ, ਜਦੋਂ ਚੱਲਣ ਲੱਗੇ ਹਾਂ, ਇਹਨਾਂ ਨੇ ਆ ਕੇ ਸਾਡੀਆਂ ਗੱਡੀਆਂ ਘੇਰੀਆਂ, ਸਾਡੀਆਂ ਗੱਡੀਆਂ ਭੰਨੀਆਂ, ਨਾਲੇ ਨਾਲੇ ਸਾਡੇ ਬੰਦਿਆਂ 'ਤੇ ਅਟੈਕ ਕੀਤਾ ਸਾਡੇ 'ਤੇ। ਅਤੇ ਬਾਕੀ ਕੋਈ ਇਹਨਾਂ ਦੇ ਸਾਡੇ ਪ੍ਰਸ਼ਾਸਨ ਨਹੀਂ, ਕੋਈ ਦੂਏ ਲੋਟ ਗੁੰਡਾਗਰਦੀ ਚੱਲ ਰਹੀ ਹੈ। ਮੋਬਾਇਲ ਸਾਡੇ ਖੋਹ ਲਏ, ਚਾਬੀਆਂ ਗੱਡੀਆਂ ਨੇ ਸਾਡੀਆਂ ਖੋਹ ਲਈਆਂ,
ਭੰਨ ਤੇ
ਕੌਣ ਸੀਗੇ ਜੀ ਬੰਦੇ ਉਹ?
ਭੰਨ ਤੋੜ ਬਹੁਤ ਕੀਤੀ ਆ। ਸਾਡੇ ਪਿੰਡ ਦੀ ਨੇ ਜੀ, ਇੱਕ ਤਾਂ ਲਾ ਲਓ ਜਗਤਾ ਤਾਰਾ ਜੀ, ਇੱਕ ਇੱਕ ਮੰਨਾ ਜੀ, ਇੱਕ ਸਰਬਾ ਜੀ, ਤੇਰਾ ਕਾਕਾ ਜੀ, ਇੱਕ ਹਰਜਿੰਦਰ ਸਿੰਘ ਆ ਜੀ, ਇੱਕ ਇੱਕ ਗੁਰਦੁਆਰੇ ਦਾ ਪ੍ਰਧਾਨ ਦਲਵੀਰ ਸਿੰਘ ਦੱਲੀ ਆ ਜੀ, ਇੱਕ ਮਕੰਦ ਸਿੰਘ ਆ ਜੀ, ਉਹਦਾ ਪੁੱਤਰ ਹਰਸ਼ਦੀਪ ਸਿੰਘ ਆ ਜੀ।
ਹਾਂ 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 ਹਾਂ
ਇਹ ਸਾਰਿਆਂ ਵੱਲੋਂ ਇਹ ਗੁੰਡਾਗਰਦੀ ਫੈਲਾਈ ਗਈ ਹੈ ਜੀ ਉੱਥੇ ਕਾਲਜ ਗਰਾਊਂਡ ਤੇ, ਕਾਲਜ ਗਰਾਊਂਡ ਉੱਤੇ, ਕਾਲਜ ਦੇ ਗੇਟ 'ਤੇ।
ਕਾਰਨ ਕੀ ਮੰਨਦੇ ਹੋ ਤੁਸੀਂ ਵੀ ਤੁਹਾਡੇ ਫਾਰਮ ਭਰੇ ਗਏ ਆ ਜਾਂ ਤੁਹਾਨੂੰ ਸੱਟਾਂ ਮਾਰੀ ਗਈਆਂ?
ਕਾਰਵਾ ਆਹੀ ਗੱਲ ਆ ਜੀ ਇਹਨਾਂ ਨੂੰ ਵੀ ਇਹਨਾਂ ਦੇ ਕਾਗਜ਼ ਰਿਜੈਕਟ ਕਿਉਂ ਨਾ ਹੋਏ।
ਹੂੰ
ਇਹਨਾਂ ਨੇ ਧੱਕਾ ਤਾਂ ਬਹੁਤ ਲਾਇਆ, ਜ਼ੋਰ ਬਹੁਤ ਲਾਇਆ, ਪਰ ਉਹ ਰਿਜੈਕਟ ਨਹੀਂ ਹੋਏ ਹੈਗੇ। ਜਦੋਂ ਆਪਣੇ ਕਾਗਜ਼ ਸਹੀ ਨੇ, ਸਾਰਾ ਹੱਕ 'ਚ ਫੈਸਲਾ ਹੋਇਆ ਸੀ ਸਾਡੇ, ਸਾਰਾ ਕੁਝ ਹੋ ਗਿਆ ਸੀ, ਕਾਗਜ਼ ਸਾਡੇ ਸਹੀ ਸੀ, ਸਾਰੇ ਬੰਦਿਆਂ ਦੇ ਕਾਗਜ਼ ਓਕੇ ਦੇ ਓਕੇ ਆ ਗਏ ਤੇ।
ਹੂੰ ਕਿੰਨੇ ਕੁ ਬੰਦੇ ਸੀ ਹੋਰ, ਹਥਿਆਰ ਵੀ ਸੀਗੇ ਉਹਨਾਂ ਕੋਲੇ?
ਉਹ ਤਾਂ ਤੀਹ ਚਾਲੀ ਬੰਦੇ ਤੇ ਜੀ, ਹਥਿਆਰ ਸਾਰਾ ਕੁਛ ਸੀ, ਰਾੜਾਂ ਸਾਰਾ ਕੁਛ ਸੀ ਉਹਨਾਂ ਲਵੇ, ਡਾਂਗਾਂ ਕਿਰਪਾਨਾਂ ਸਾਰਾ ਕੁਛ ਸੀ। ਅਸੀਂ ਬੇਭੁਲੇਖੇ ਫਿਰਦੇ ਤੇ ਜੀ।
ਪੁਲਿਸ ਨੂੰ ਤੁਸੀਂ ਕੋਈ ਆਪਣੀ ਜਾਂ ਕੰਪਲੇਂਟ ਦਿੱਤੀ ਹੈਗੀ?
ਬਾਕੀ ਹੁਣ ਆ ਰਹੀ ਹੈ ਜੀ, ਬਿਆਨ ਲੈਣ ਆ ਰਹੀ ਹੈ ਜੀ, ਐਮ ਐਲ ਆਰ ਸਾਡੀ ਕੱਟ ਗਈ ਆ, ਪੁਲਿਸ ਬਿਆਨ ਲੈਣ ਆਉਂਦੀ ਆ, ਉਹਨਾਂ ਨੂੰ ਬਿਆਨ ਦਿੰਦੇ ਹਾਂ ਅਸੀਂ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਸਾਨੂੰ ਤਾਂ ਇਹੀ ਹੈ, ਮੰਗ ਇਨਸਾਫ ਹੋਣਾ ਚਾਹੀਦਾ। ਜਿਹੜਾ ਸਾਡਾ ਜੀ ਕੰਪਲੇਂਟ ਪਾਵਾਂਗੇ, ਉਹ ਆਨਲਾਈਨ ਜਦੀ ਸਾਡਾ ਜੀ ਕੇਸ ਸਾਡਾ ਲਾਇਆ ਜਾਵੇ, ਅਸੀਂ ਲੜਾਂਗੇ।
ਸਾਨੂੰ ਨਾਭੇ ਦਾਖਲ ਨਹੀਂ ਕਰਿਆ।
ਸਾਨੂੰ ਨਾਭੇ ਸਾਡੇ 'ਤੇ ਕੱਲ੍ਹ ਕੋਈ ਸਾਡੇ ਬੰਦੇ ਰਾਤ ਦਾਖਲ ਵੀ ਹੋਣ ਗਏ ਨੇ ਉੱਥੇ ਨਾਭੇ, ਕੋਈ ਨਾ ਤਾਂ ਦਾਖਲ, ਸਾਨੂੰ ਤਾਂ ਅੰਦਰ ਤੱਕ ਨਹੀਂ ਵੜਨ ਦਿੱਤਾ ਸਰਕਾਰੀ ਹਸਪਤਾਲ 'ਚ, ਦਾਖਲ ਤਾਂ ਉੱਥੇ ਬੰਦੇ ਕੀ ਹੋਣਗੇ। ਤਾਂ ਕਰਕੇ ਆ ਕੇ ਇੱਥੇ ਪਟਿਆਲਾ ਰਜਿੰਦਰਾ ਹਸਪੀਟਲ ਆਈ ਸਵੇਰੇ ਆ ਕੇ ਦਾਖਲ ਹੋਇਆ। ਫਿਰ
ਫਾਰਮ ਤੁਸੀਂ ਪੰਚੀ ਦੇ, ਸਰਪੰਚ ਦੇ, ਕਿਸ ਦੇ ਭਰ ਰਹੇ ਸੀ?
ਸਰਪੰਚ ਅਸੀਂ ਤਾਂ ਪੰਚਾਂ ਦੇ ਭਰੇ ਹੋਏ ਨੇ ਜੀ, ਸਰਪੰਚੀ ਦੇ ਵੀ ਵਿੱਚ ਆਪਣੇ ਬੰਦਿਆਂ ਦੀ ਨੇ, ਸਾਰਿਆਂ ਦੇ ਜੀ।
ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਹੈ ਸਰਬਜੀਤ ਸਿੰਘ। ਮੈਂ ਪੰਚੀ ਮੈਂਬਰਾਂ ਵਿੱਚ ਮੇਰੀ ਨਾਮਜ਼ਦਗੀ ਪੱਤਰ ਭਰੇ ਹੋਏ ਸੀਗੇ। ਉਹਨਾਂ ਨੇ ਮੈਂ ਇਤਰਾਜ਼ ਲਾਏ ਸਾਡੇ ਮੈਂਬਰਾਂ ਦੇ ਕੁਛ ਕੁ 'ਤੇ। ਸਾਨੂੰ ਫਾਰਮ ਸਾਡੇ ਬਿਲਕੁਲ ਠੀਕ ਸੀ, ਵੀ ਉਹਨਾਂ ਨੂੰ ਬਸ ਇਹੀ ਗੱਲ ਕਰਕੇ ਵੀ ਸਾਡੇ ਇਤਰਾਜ਼ ਨਹੀਂ ਚੱਲੇ ਹੈਗੇ, ਸਾਡੇ 'ਤੇ ਉਹਨਾਂ ਨੇ ਹਮਲਾ ਕਰਿਆ, ਸੱਟਾਂ ਮਾਰੀਆਂ ਸਾਡੇ। ਮੇਰੀ ਗੱਡੀ ਭੰਨੀ ਗਈ ਹੈ ਜੀ, ਮੇਰੀ ਗੱਡੀ ਉਹ ਆਪੇ ਭੰਨ ਕੇ ਆਪੇ ਲੈ ਗਏ। ਸਾਡੇ ਸੱਟਾਂ ਮਾਰੀਆਂ ਗਈਆਂ ਸਾਰਿਆਂ ਦੇ। ਸਾਡੇ ਪਿੰਡ ਦੇ ਉਹ ਬੰਦੇ ਨੇ ਸਾਰੇ ਉਹ ਜਿਹਨਾਂ ਸਾਡੇ 'ਤੇ ਹਮਲਾ ਕਰਿਆ।
ਕੀ ਕਾਰਨ ਮੰਨਦੇ ਹੋ ਭਾਜੀ ਵੀ ਤੁਹਾਡੇ ਉੱਪਰ ਹਮਲਾ ਹੋਇਆ?
ਬਸ ਸਾਡੇ ਆ ਫਾਰਮਾਂ ਕਰਕੇ ਜੀ, ਵੀ ਸਾਡੇ ਕੰਪਲੀਟ ਸੀ, ਵੀ ਉਹਨਾਂ ਨੂੰ ਇੱਦਾਂ ਵੀ ਇਹਨਾਂ ਦੇ ਕੈਂਸਲ ਕਰਵਾ ਦਈਏ ਫਾਰਮ।
ਹਾਂ ਤੁਹਾਡੇ ਸੱਟਾਂ ਵੀ ਲੱਗੀਆਂ ਜੀ?
ਹਾਂ, ਸੱਟਾਂ ਵੀ ਲੱਗੀਆਂ ਨੇ ਜੀ, ਰਾੜਾਂ ਮਾਰੀਆਂ ਨੇ ਜੀ ਸਾਡੇ।
ਠੀਕ। ਤੇ ਕਿੰਨੇ ਬੰਦੇ ਸੀਗੇ ਜੀ?
ਬੰਦੇ ਤਾਂ ਹੋਣਗੇ ਪੱਚੀ ਤੀਹ ਬੰਦੇ ਹੈਗੇ ਸੀ।
ਠੀਕ ਹੈ, ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ ਗੱਡੀ ਭੰਨੀ ਖੜ੍ਹੀ ਆ ਜਮੀ, ਚਕਨਾਚੂਰ ਕਰਤੀ ਗੱਡੀ ਮੇਰੀ।
ਠੀਕ।
ਸੱਟਾਂ ਮਾਰੀਆਂ ਸਾਡੇ, ਨਾਲੇ ਸਾਡਾ ਕੋਈ ਕਸੂਰ ਨਹੀਂ ਸੀ।
ਪੁਲਿਸ ਨੂੰ ਜਾਣਕਾਰੀ ਦਈ ਹੈ ਜੀ?
ਪੁਲਿਸ ਆਊਗੀ ਸਾਡੇ ਬਿਆਨ ਲੈਣ ਹੁਣ।
ਠੀਕ।
ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।